ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਾਂਗੇ ਜਸਵੰਤ ਰਾਏ ਹੁਲਕਰ ਦਾ ਮਹਾਰਾਜ ਦੀ ਸ਼ਰਨ ਆਉਣਾ। ਸੰਨ ਅਠਾਰਾਂ ਸੌ ਪੰਜ ਈਸਵੀ ਦੇ ਛੇਕੜਲੇ ਦਿਨਾਂ ਵਿੱਚ ਨਾ ਮਹਾਰਾਜ ਇਲਾਕਾ ਮੁਲਤਾਨ ਦੇ ਦੌਰੇ ਤੇ ਗਏ ਸੀ। ਮੁਲਤਾਨ ਤੋਂ ਵੀਹ ਕੋਹ ਦੀ ਦੂਰੀ ਤੇ, ਵੀਹ ਕੋਹ ਵਿੱਥ ਦੀ ਦੂਰੀ ਤੇ ਜਾ ਕੇ ਉਹਨਾਂ ਨੇ ਹਜੇ ਡੇਰਾ ਲਾਇਆ ਸੀ। ਨਵਾਬ ਮੁਜ਼ੱਫਰ ਖਾਨ ਮਹਾਰਾਜ ਨੂੰ ਆ ਮਿਲਿਆ। ਸੱਤ ਲੱਖ ਰੁਪਏ ਉਹਨੇ ਭੇਟਾ ਕੀਤੀ, ਜੋ ਉਸ ਦਾ ਬਾਕੀ ਹਿੱਸਾ ਰਹਿੰਦਾ ਸੀ। ਸ਼ੇਰੇ ਪੰਜਾਬ ਨੇ ਨਵਾਬ ਨੂੰ ਬਹੁਮੁੱਲੀ ਖਿਲਤ ਦੇ ਨਾਲ ਵਿਦਾ ਕੀਤਾ। ਉਸੇ ਸਮੇਂ ਲਾਹੌਰ ਤੋਂ ਡਾਕ ਆਈ, ਜਸਵੰਤ ਰਾਏ ਹੁਲਕਰ ਰਾਜਾ ਵਾਲੀਆ ਸਣੇ ਅਮੀਰ ਖਾਨ ਸਾਢੇ ਪੰਦਰਾਂ ਹਜ਼ਾਰ ਫੌਜ ਦੇ ਨਾਲ ਨਾ ਸਰਹੰਦ ਵੱਲ ਆ ਰਹੇ ਨੇ, ਜਿਨ੍ਹਾਂ ਦਾ ਪਿੱਛਾ ਅੰਗਰੇਜ਼ੀ ਫੌਜ ਕਰਦੀ ਪਈ ਸੀ। ਜੋ ਹੁਕਮ ਹੋਵੇ ਉਹ ਕੀਤਾ ਜਾਵੇ। ਤੇ ਇਹ ਖਬਰ ਸੁਣ ਕੇ ਯੋਗ ਫੈਸਲੇ ਦੀ ਮਹਾਰਾਜ ਆਪ ਲਾਹੌਰ ਆ ਗਏ। ਲਾਹੌਰ ਪਹੁੰਚਦੇ ਹੀ ਮਹਾਰਾਜ ਦੇ ਮਹਾਰਾਜੇ ਦਾ ਜਸਵੰਤ ਰਾਏ ਵਕੀਲਾਂ ਦੇ ਭੇਟਾ ਭੇਟਾ ਦੇ ਕੇ ਮੁਲਾਕਾਤ ਕੀਤੀ ਤੇ ਉਹਨਾਂ ਨੇ ਮਹਾਰਾਜ ਨੂੰ ਹੁਲਕਰ ਦੀ ਸਹਾਇਤਾ ਲਈ ਕਿਹਾ ਤੇ ਮਹਾਰਾਜ ਨੇ ਵਕੀਲਾਂ ਨੂੰ ਇਹ ਗੱਲ ਕਹਿ ਕੇ ਵਿਦਾ ਕੀਤੀ ਕਿ ਜੋ ਫੈਸਲਾ ਸਰਦਾਰਾਂ ਦੇ ਵਿਚਾਰ ਅਧੀਨ ਹੋਏਗਾ, ਉਹ ਫੈਸਲਾ ਜਸਵੰਤ ਰਾਏ ਨੂੰ ਦੱਸ ਦਿੱਤਾ ਜਾਏਗਾ। ਤੇ ਇੱਧਰ ਆਪਣੇ ਨਾਮੀ ਸਰਦਾਰਾਂ ਸਰਦਾਰਾਂ ਦੀ ਕੌਂਸਲ ਇਕੱਠੀ ਕਰਕੇ ਸਹਿਮਤੀ ਪੁੱਛੀ ਕਿ ਖਾਲਸੇ ਨੂੰ ਕੀ ਕਰਨਾ ਚਾਹੀਦਾ ਹੈ। ਡੂੰਘੀ ਵਿਚਾਰ ਉਪਰੰਤ ਇਹ ਫੈਸਲਾ ਹੋਇਆ ਕਿ ਖਾਲਸੇ ਲਈ ਪੰਜਾਬ ਨੂੰ ਬਾਹਰਲੇ ਧੰਦਿਆਂ ਦੀ ਰਣਭੂਮੀ ਕਰਨਾ ਨਹੀਂ ਚਾਹੀਦਾ ਤੇ ਉਧਰ ਅੰਗਰੇਜ਼ੀ ਸਰਕਾਰ ਨਾਲ ਸਾਡੀ ਮਿੱਤਰਤਾ ਦੇ ਸੰਬੰਧ ਬਹੁਤ ਵਧੀਆ ਨੇ, ਉਹਨਾਂ ਨਾਲ ਕਿਸੇ ਗੱਲ ਤੋਂ ਵਿਗਾੜ ਨਹੀਂ ਪਾਣੀ ਚਾਹੀਦੀ ਤੇ ਹੁਲਕਰ ਵੀ ਸ਼ਰਨ ਆਇਆ ਖਾਲਸੇ ਦੀ ਸ਼ਰਨ ਤੋਂ, ਇਸ ਨੂੰ ਨਾਰਾਜ਼ ਕਰਕੇ ਨਹੀਂ ਭੇਜਣਾ ਤੇ ਇੱਦਾਂ ਹੋ ਸਕਦਾ ਤੁਸੀਂ ਦੋਵਾਂ ਦੇ ਵਿੱਚ ਪੈ ਕੇ ਇਹਨਾਂ ਦਾ ਫੈਸਲਾ ਕਰਾਓ ਤੇ ਲੜਾਈ ਝਗੜੇ ਖਤਮ ਕਰਵਾਓ ਕਿ ਹੁਲਕਰ ਨੂੰ ਉਸਦਾ ਇਲਾਕਾ ਮਿਲ ਜਾਏ ਤੇ ਇਹਨਾਂ ਦੇ ਲੜਾਈ ਝਗੜੇ ਖਤਮ ਹੋ ਜਾਣ। ਤੇ ਬਾਕੀ ਦੀ ਆਪਾਂ ਕਿੱਸਾ ਤੁਹਾਨੂੰ ਇਤਿਹਾਸ ਕੱਲ੍ਹ ਦੀ ਵੀਡੀਓ 'ਚ ਦੱਸਾਂਗੇ। ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।